ਸੀਗੇ ਤੇ ਹੁਣ ਕਾਫੀ ਗੈਪ ਵੱਜ ਚੁੱਕਿਆ। ਤੇ ਇੱਕ ਦੋ ਦਿਨ ਪਹਿਲਾਂ ਅਸੀਂ ਲਾਈਵ ਆਏ ਸੀਗੇ, ਮੈਨੂੰ ਤਾਂ ਕਿੰਨੇ ਦਿਨ ਹੋ ਗਏ?
ਪਰਸੋਂ।
ਹੈਂ?
ਪਰਸੋਂ।
ਹਾਂ, ਲਾਈਵ ਆਏ ਸੀਗੇ। ਹੁਣ ਅਸੀਂ ਸੋਚਿਆ ਵੀ ਆਪਾਂ ਲਾਈਵ ਆਈਏ ਪਹਿਲਾਂ, ਉਸ ਤੋਂ ਬਾਅਦ ਆਪਾਂ ਵੀਡੀਓ ਪਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਢਾਈ ਦੀ ਵੀਡੀਓ ਪਾਉਂਦੇ ਹੁੰਦੇ ਸੀ, ਕਢਾਈ ਸਿਖਾਉਣ ਦੀ ਵੀਡੀਓ ਪਾਉਂਦੇ ਸੀਗੇ ਤੇ ਕਢਾਈ ਕਰਨ ਦੀ ਵੀਡੀਓ ਪਾਉਂਦੇ ਹੁੰਦੇ ਸੀਗੇ। ਅੱਜ ਆਪਾਂ ਵੀਡੀਓ ਨਹੀਂ ਸੱਚ, ਲਾਈਵ ਲੈ ਕੇ ਆਏ ਤੁਹਾਡੇ ਵਾਸਤੇ। ਚੁੰਨੀ ਦੀ ਪੀਕੋ ਕਰ ਰਹੇ ਨੇ ਅਮਨ, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ
ਪਰਸੋਂ ਵਾਲੇ ਲਾਈਵ ਤੇ ਤਾਂ ਵਿਆਹ ਦੀ ਵੀਡੀਓ ਸੀ।
ਕਿੱਦਾਂ ਕਰਦੇ ਆ। ਅਮਨ ਦੱਸਣਗੇ ਵੀ ਚੁੰਨੀ ਨੂੰ ਕਿਵੇਂ ਪੀਕੋ ਕਰਦੇ ਨੇ, ਇਹਦਾ ਕਿਹੜਾ ਪੈਰ ਵਾ। ਇਹ ਕਢਾਈ ਵਾਲੀ ਮਸ਼ੀਨ ਆ। ਇਹ ਚੁੰਨੀ ਕਿਹੜੀ ਆ ਅਮਨ ਇਹ?
ਚਨੂਨ ਦੀ।
ਇਹ ਚਲੂਨ ਦੀ ਚੁੰਨੀ ਆ। ਹਾਂ, ਆਪਾਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਆ। ਦੇਖੋ, ਊੜਾ ਆੜਾ ਕੱਢਿਆ ਹੋਇਆ ਕਢਾਈ ਦੇ ਨਾਲ, ਇਹਦੇ ਆਲੇ ਦੁਆਲੇ ਆਊਟਲਾਈਨ ਵੀ ਦਿੱਤੀ ਹੋਈ ਆ। ਆਪਾਂ ਚੈਨਲ ਤੇ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਸਿਖਾਉਣ ਸੰਬੰਧੀ। ਅੱਗੇ ਦੁਬਾਰੇ ਆਪਾਂ ਹੋਰ ਵੀਡੀਓ ਪਾਇਆ ਕਰਾਂਗੇ। ਹੁਣ ਵਿੱਚ ਦੀ ਥੋੜਾ ਜਿਹਾ ਗੈਪ ਵੱਜ ਚੁੱਕਿਆ ਸੀਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੇ ਨਾਲ ਜੁੜਨ ਦੇ ਲਈ ਧੰਨਵਾਦ ਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਕਿਉਂ ਫਿਰ ਸਾਨੂੰ ਇਹ ਪਤਾ ਲੱਗ ਜਾਂਦਾ ਨਾ ਵੀ ਆਪਣਾ ਲਾਈਵ ਕਿੱਥੇ ਕਿੱਥੇ ਜਾ ਰਹੀ ਆ। ਹਣ ਪੈਸੇ ਕਿਵੇਂ ਪੈਰ ਉਹ ਕਰਿਆ ਇਹ ਕਿਹੜਾ?
ਇਹ ਪੈਰ ਹੈ, ਇਹ ਪੀਕੋ ਵਾਲਾ ਪੈਰ ਆ, ਚਾੜਿਆ ਹੋਇਆ ਸੀ ਪਹਿਲਾਂ।
ਠੀਕ ਆ।
ਇਹ ਇਹ ਜਿਹੜਾ ਆਹ ਵਾਲਾ ਧਾਗਾ ਲਾਇਆ ਹੋਇਆ, ਟਰਾਂਸਪੇਰੈਂਟ ਧਾਗਾ ਗਾ।
ਆਪ ਟਰਾਂਸਪੇਰੈਂਟ?
ਹਾਂ।
ਹੱਥ ਹੁਣ ਤਾਂ ਹੱਥ ਦਿਖ ਰਿਹਾ।
ਜ਼ਿਆਦਾ ਬਰੀਕ ਹੈ ਇਹ।
ਜ਼ਿਆਦਾ ਬਰੀਕ ਧਾਗਾ ਇਹ।
ਮਤਲਬ ਪਲਾਸਟਿਕ ਜੀ ਵਾਂਗੂ ਧਾਗਾ ਹੁੰਦਾ।
ਤੇ ਆਹ ਪੈਰ ਹੁੰਦਾ ਇਹ ਪੀਕੋ ਵਾਲਾ ਇਦਾਂ ਦਾ।
ਇਹਦੇ ਆ ਮੂਹਰੇ ਨੋਕ ਜੀ ਬਣੀ ਹੋਈ ਹੁੰਦੀ ਆ।
ਹਾਂ, ਨੋਕ ਜੀ ਬਣੀ ਹੋਈ ਹੈ। ਇਹ ਦੇਖੋ ਪਿੱਛੋਂ ਅਮਨ ਜਿੱਗ ਜਾਏਗਾ ਟਾਂਕਾ ਲਾਉਂਦਾ ਇਹ।
ਐਵੇਂ ਟਾਂਕਾ ਲੱਗਦਾ।
ਇਦਾਂ ਟਾਂਕਾ ਲਾਉਂਦਾ, ਬਹੁਤ ਸੋਹਣੀ ਹੋ ਜਾਂਦੀ ਹੈ ਚੁੰਨੀ ਦੀ ਜਿਹੜੀ ਪੀਕੋ ਹੁੰਦੀ ਆ। ਆਹ ਦੇਖੋ, ਪਹਿਲਾਂ ਤਾਂ ਆਪਾਂ ਜਿਵੇਂ ਪੱਗ ਦੀ ਸਿਉਣ ਮਾਰਦੇ ਆਪਾਂ, ਉਹ ਵੀ ਇਹਦੇ ਨਾਲ ਹੀ ਵੱਜਦੀ ਆ।
ਉਹ ਪੈਰ ਸਾਫ਼ ਹੁੰਦਾ, ਉਹਦੇ ਮੂਹਰੇ ਨੋਕ ਨਹੀਂ ਹੁੰਦੀ।
ਉਹ ਪੈਰ ਸਾਫ਼ ਹੁੰਦਾ। ਜਿਹੜੀ ਆਪਣੀ ਸਿਲਾਈ ਵਾਲੀ ਮਸ਼ੀਨ ਹੁੰਦੀ ਆ, ਆਪਾਂ ਉਹਦੇ ਨਾਲ ਪੱਗ ਦੀ ਸਿਉਣ ਮਾਰਦੇ ਆ, ਉਹ ਇੰਨੀ ਸੋਹਣੀ ਨਹੀਂ ਵੱਜਦੀ। ਤੇ ਕਢਾਈ ਵਾਲੀ ਮਸ਼ੀਨ ਦੇ ਨਾਲ ਪੱਗ ਦੀ ਸਿਉਣ ਬਹੁਤ ਸੋਹਣੀ ਵੱਜਦੀ ਆ। ਇਹ ਚੁੰਨੀ ਦੇ ਉਹਨਾਂ ਤੇ ਕਿਨਾਰਾਂ ਤੇ ਮਾਰ
ਸਾਈਡਾਂ ਤੇ, ਲੜਾਂ ਲੜਾਂ ਤੇ, ਜਿਵੇਂ ਸ਼ਰਾਰੇ ਵਗੈਰਾ ਤੇ ਪਲਾਜੋ ਵਗੈਰਾ ਤੇ ਵੀ।
ਸਾਈਡਾਂ ਤੇ।
ਹੁਣ ਅਸੀਂ ਦੁਬਾਰਾ ਤੋਂ ਕੋਸ਼ਿਸ਼ ਕਰਦੇ ਹਾਂ ਵੀ ਵੀਡੀਓ ਪਾਇਆ ਕਰੀਏ। ਸਾਡੇ ਨਾਲ ਜੁੜਨ ਦੇ ਧੰਨਵਾਦ। ਅੱਜ ਆਪਾਂ ਕਰ ਰਹੇ ਹਾਂ ਚੁੰਨੀ ਦੀ ਪੀਕੋ। ਤੇ ਪਹਿਲਾਂ ਆਪਾਂ ਚੈਨਲ ਤੇ ਕਢਾਈ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਵਿੱਚ ਥੋੜ੍ਹਾ ਜਿਹਾ ਗੈਪ ਵੱਜ ਗਿਆ ਸੀਗਾ, ਕੰਮ ਕਾਰ ਹੋ ਗਏ ਸੀ ਕੁਛ ਆ, ਤੁਹਾਨੂੰ ਪਤਾ ਬੁਖਾਰ ਜਿਹਾ ਚੱਲ ਰਿਹਾ ਸੀਗਾ, ਬਾਹਲਾ ਕੱਬਾ ਬੁਖਾਰ ਸੀਗਾ। ਤੇ ਹੁਣ ਵੀਡੀਓ ਦੁਬਾਰਾ ਤੋਂ ਪਾਉਣੀਆਂ ਸ਼ੁਰੂ ਕਰਾਂਗੇ। ਐ ਵੀ ਇੱਕ ਵਾਰੀ ਗੈਪ ਵੱਜ ਜੇ, ਉਦੋਂ ਬਾਅਦ ਦੁਬਾਰੇ ਵੀਡੀਓ ਅਪਲੋਡ ਕਰਨਾ ਜਾਂ ਬਹੁਤ ਔਖਾ ਲੱਗਦਾ।
ਲਓ ਜੀ, ਇਹ ਪੀਕੋ ਹੋ ਗਈ ਹੈ ਜੀ ਚੁੰਨੀ ਦੀ।
ਹਜੇ ਕੋਈ ਨਹੀਂ ਹੈਗਾ ਭਾਈ, ਫਿਰ ਬਾਅਦ ਚੋਂ ਦੇਖਣਗੇ ਤਾਂ ਹੈਗੇ। ਬੋਲੋ ਬੋਲੋ।
ਬਹੁਤ ਸੋਹਣੀ ਹੋ ਜਾਂਦੀ ਚੁੰਨੀ ਆਪਣੀ ਪੀਕੋ ਹੋ ਕੇ, ਧਾਗੇ ਨਿਕਲਣ ਨੂੰ ਹਟ ਜਾਂਦੇ ਨੇ। ਪੱਗ ਦੀ ਸੀਣ ਵੀ ਇਸੇ ਤਰ੍ਹਾਂ ਹੀ ਪੈਂਦੀ ਹੈ, ਉਹਦੇ ਵਾਸਤੇ ਪੈਰ ਜਿਹੜਾ ਉਹ ਸਾਫ਼ ਹੁੰਦਾ, ਇਹਦੇ ਨੋਕ ਹੁੰਦੀ ਹੈਗੀ।
ਇਹ ਪੀਕੋ ਵਾਸਤੇ ਆ ਪੈਰ ਹੁੰਦਾ। ਇਹ ਇੱਕ ਆਪਣਾ ਕਢਾਈ ਵਾਲੀ ਮਸ਼ੀਨ ਆ।
ਤੇ ਅੱਜ ਅਸੀਂ ਥੋੜਾ ਜਿਹਾ ਲਾਈਵ ਜਿਹੜਾ ਹੋਏ ਆ ਇਹ ਲੇਟ ਹੈ, ਤੇ ਇਹ ਤੋਂ ਪਹਿਲਾਂ ਜਿਹੜਾ ਲਾਈਵ ਹੋਈ ਸੀ ਉਹ ਅਸੀਂ ਦਿਨ 'ਚ ਹੋਏ ਸੀ, ਕਿਉਂਕਿ ਉਹ ਫੰਕਸ਼ਨ ਤੇ ਗਏ ਹੋਏ ਤੇ
ਮੈਰਿਜ ਤੇ ਗਏ ਹੋਏ ਸੀ, ਉੱਥੇ ਹੋਏ ਸੀਗੇ।
ਪਿੰਡ, ਤੇ ਉੱਥੇ ਮੈਰਿਜ ਸੀ।
ਤੁਸੀਂ ਦੇਖਿਓ ਵੀ ਸਟੀਆਂ ਦੀ Live ਕੀਤਾ ਹੋਇਆ।
ਉਹ ਥੋੜੀ ਜਿਹੀ ਉੱਥੇ ਹੈਗੀ ਸੀ ਪ੍ਰੋਬਲਮ ਰੇਂਜ ਦੀ, ਕਿਤੇ ਵੀਡੀਓ ਸਾਫ਼ ਹੈ, ਕਿਤੇ ਥੋੜੀ ਜਿਹੀ ਘੱਟ ਸਾਫ਼ ਹੈ।
ਹਾਂ, ਜਿਹੜੀ ਇਹ ਤੋਂ ਪਹਿਲਾਂ ਲਾਈਵ ਕੀਤੀ ਹੋਈ ਆ, ਤੁਸੀਂ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂ ਦੇਖਣ ਨੂੰ।
ਉਹਦੇ ਵਿੱਚ
ਕਿਲੋ 1.5 ਕਿਲੋਮੀਟਰ ਘਰ ਤੋਂ ਜਿੱਥੇ ਮੱਥਾ ਟੇਕਦੇ ਨੇ ਉੱਥੇ ਗਏ ਨੇ ਤੁਰ ਕੇ ਲੇਡੀਜ਼ ਨੇ, ਤੇ ਉੱਥੇ ਗਿੱਧਾ ਪਾਇਆ, ਸਟੀਆਂ ਖੇਡੀਆਂ ਗਈਆਂ।
ਗਿੱਧਾ ਵੀ ਪਾਇਆ, ਗੀਤ ਵੀ ਗਾਏ ਨੇ।
ਜ਼ਿਆਦਾਤਰ ਤਾਂ ਆਪਣੇ ਪੰਜਾਬ ਦੇ ਵਿੱਚ ਪਤਾ ਹੀ ਆ ਨਾ ਵੀ ਆਪਾਂ ਵਿਆਹ ਤੋਂ ਬਾਅਦ ਅਗਲੇ ਦਿਨ ਸਟੀਆਂ ਖੇਡਦੇ ਹਾਂ।
ਕਈ ਰਸਮਾਂ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ।
ਕਈ ਵਾਰ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਨਾ ਵੀ ਸਟੀਆਂ ਕੀ ਹੁੰਦੀਆਂ ਨੇ।
ਉਹਦੇ ਚੱਕ ਕੇ ਫੋਨ ਕੀ ਵੱਜੀ ਜਾਂਦਾ,
ਤੇ ਇਹ ਤੋਂ ਪਹਿਲਾਂ ਵਾਲਾ ਲਾਈਵ ਆ ਉਹ ਜਿਹੜਾ ਪਾਇਆ ਹੋਇਆ, ਉਹ ਸਟੀਆਂ ਦਾ ਲਾਈਵ ਪਾਇਆ ਹੋਇਆ, ਮਤਲਬ ਜਿਹੜਾ ਵਿਆਹ ਤੋਂ ਅਗਲੇ ਦਿਨ ਖੇਡਦੇ ਹੁੰਦੇ ਆ। ਤੇ ਤੁਸੀਂ ਦੇਖਿਓ ਘਰ ਤੋਂ 1.5 ਕਿਲੋਮੀਟਰ ਤੁਰ ਕੇ ਗਈਆਂ ਨੇ ਲੇਡੀਜ਼।
ਵਿੱਚ ਦੀ ਕੱਟ ਗਿਆ ਸੀ,
ਹਾਂ, ਵਿੱਚ ਕੱਟ ਗਿਆ ਸੀ, ਗਿੱਧਾ ਗੁੱਧਾ ਪਾਇਆ ਗਿਆ, ਬਹੁਤ ਵਧੀਆ। ਤੁਸੀਂ ਦੇਖਿਓ, ਬਹੁਤ ਵਧੀਆ ਟਾਈਮ ਪਾਸ ਹੋਊਗਾ, ਤੁਸੀਂ ਦੇਖਿਓ ਜ਼ਰੂਰ।
ਇਹ ਸਾਡੇ ਪਿੰਡ ਦਾ ਮਤਲਬ ਲਾ ਲਓ ਵੀ ਰਸਮ ਹੈਗੀ ਸਾਡੇ ਪਿੰਡ ਦੀ। ਵੈਸੇ ਤਾਂ ਇੱਥੇ ਵੀ ਹੈ ਸਾਡੇ,
ਨਹੀਂ, ਸਟੀਆਂ ਤਾਂ ਸਾਰੇ ਥਾਵੇਂ ਖੇਡੀਆਂ ਜਾਂਦੀਆਂ ਨੇ,
ਸਾਡੇ ਸਹੁਰੀ ਵੀ ਹੈ, ਪਰ ਉੱਥੇ ਜਿਹੜਾ ਥੋੜਾ ਜਿਹਾ ਸਾਡੇ ਪ੍ਰੋਗਰਾਮ ਪਿੰਡ ਦਾ ਉਹ ਥੋੜਾ ਜਿਹਾ ਵੱਡਾ ਹੋ ਜਾਂਦਾ, ਕਿਉਂਕਿ ਸਾਨੂੰ ਦੂਰ ਬਾਹਲੀ ਜਾਣਾ ਪੈਂਦਾ। ਸਾਡੇ ਜਿਹੜੇ ਉੱਥੇ ਬਾਬੇ ਨੇ ਉਹ ਕਾਫੀ, ਹਾਂ, ਉਹ ਕਾਫੀ ਦੂਰ ਬਣੀ ਹੋਈ ਹੈ ਜਗ੍ਹਾ ਪਿੰਡ ਤੋਂ।
ਆਪਣੇ ਤਾਂ ਗੁਰਦੁਆਰੇ ਖੇਡੀਆਂ ਜਾਂਦੀਆਂ ਨੇ ਨਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿਉਂ ਫਿਰ ਇਹ ਪਤਾ ਲੱਗ ਜਾਂਦਾ ਨਾ ਆਪਾਂ ਨੂੰ ਵੀ ਆਪਣੀ ਲਾਈਵ ਕਿੱਥੇ ਕਿੱਥੇ ਜਾ ਰਹੀ ਆ।
ਚਲੋ ਜੀ, ਚਲੇ ਗਏ ਜੀ ਭਾਈ ਸਾਹਿਬ।
ਕੋਈ ਗੱਲ ਨਹੀਂ, ਅਜੇ ਕਾਫੀ ਦਿਨਾਂ ਬਾਅਦ ਆਪਾਂ ਲਾਈਵ ਹੋਇਆਂਗੇ।
ਆ ਜ਼ੀਰੋ ਤੁਰੰਤ ਹੋ ਜਾਂਦਾ। ਇਹ ਹੁਣ ਇਹਦੇ ਪੀਕੋ ਕਰਨੀ ਆ।
ਹੌਲੀ। ਬਾਕੀ ਇਹ ਵੀ ਹੈ ਨਾ, ਟਾਈਮ ਵੀ ਆਪਾਂ ਨੇ ਬਹੁਤ ਜ਼ਿਆਦਾ ਲੇਟ ਲਾਈਵ ਹੋਇਆ, 10 ਵਜੇ, 10 ਤੋਂ ਵੀ ਉੱਪਰ ਹੀ ਹੋ ਗਿਆ।
ਇੱਕ ਚੁੰਨੀ ਤੇ ਹੋ ਗਈ, ਇਹਦੇ ਵੀ ਕਰਨੀ ਆ ਹੁਣ ਪੀਕੋ।
ਇਹ ਤੇ ਵੀ ਕਰਨੀ ਹੈ, ਚੁੰਨੀਆਂ ਕਈ ਨੇ ਕਰਨ ਵਾਲੀਆਂ, ਇਕੱਠਾ ਹੋ ਗਿਆ ਕੰਮ, ਵਿਆਹ ਦੇ ਵਿੱਚ ਫੰਕਸ਼ਨ ਦੇ ਵਿੱਚ ਰੁੱਝੇ ਹੋਏ ਸੀ, ਉਸ ਕਰਕੇ ਕਢਾਈ ਦਾ, ਸਿਲਾਈ ਦਾ,
ਹਾਂ, ਤਾਂ ਹੀ ਮੈਂ ਕਹਿ ਰਿਹਾ ਸੀਗਾ ਵੀ ਜਿਹੜਾ ਇਦੋਂ ਪਹਿਲਾਂ ਲਾਈਵ ਆ, ਉਹ ਵਿਆਹ ਦੀ, ਉਹ ਵਿਆਹ ਤੋਂ ਅਗਲੇ ਦਿਨ ਜਿਹੜੀਆਂ ਸਟੀਆਂ ਖੇਡੀਆਂ ਜਾਂਦੀਆਂ ਨੇ, ਉਹਨਾਂ ਦਾ ਲਾਈਵ ਕੀਤਾ ਹੋਇਆ।
ਸਾਰੇ ਕਾਸੇ ਦਾ ਹੀ ਕੰਮ।
ਉਹ ਜ਼ਰੂਰ ਦੇਖਿਓ ਤੁਸੀਂ। 1.5 ਕਿਲੋਮੀਟਰ ਪਹਿਲਾਂ ਤੁਰ ਕੇ ਗਏ ਹੈ ਨਾ। ਗਿੱਧਾ ਗੁੱਧਾ ਵੀ ਉਹਨਾਂ ਲਾਈਵ ਪਾਇਆ ਹੋਇਆ ਤੇ।
ਗੀਤ ਗਾਉਂਦੀਆਂ ਜਾਂਦੀਆਂ ਨੇ ਰਸਤੇ 'ਚ।
ਹਾਂ, ਗੀਤ ਗਾਉਂਦੀਆਂ ਜਾਂਦੇ ਨੇ ਬੁੜੀਆਂ, ਲੇਡੀਜ਼ ਨੇ, ਸਟੀਆਂ ਖੇਡੀਆਂ ਗਈਆਂ ਤੀਆਂ।
ਗੀਤ ਗਾਉਂਦੀਆਂ ਤਾਂ ਵਧੀਆ ਗੀਤ ਗਾਈ ਜਾਂਦੀ। ਜਦੋਂ ਮੈਂ ਕਿਹਾ ਮੇਰਾ ਮਹਾ ਵੀ
ਹਾਂ, ਦੇਖਿਓ ਤੁਸੀਂ ਇਦੋਂ ਪਹਿਲਾਂ ਦਾ ਜਿਹੜਾ ਲਾਈਵ ਆ, ਬਹੁਤ ਮਨੋਰੰਜਨ ਮਿਲੂਗਾ ਤੁਹਾਨੂੰ ਉਹਦੇ ਵਿੱਚ, ਸੱਭਿਆਚਾਰ।
ਗੀਤ ਗਾਉਂਦੀਆਂ ਨੇ
ਇਹ ਤੋਂ ਪਹਿਲਾਂ ਲਾਈਵ ਪਾਇਆ ਹੋਇਆ ਉਹ।
ਪੰਜਾਬੀ ਲੋਕ ਗੀਤ।
ਉੱਤੇ ਮੈਨੂੰ ਲੱਗਦਾ ਉਹ ਲਿਖਿਆ ਹੋਇਆ ਨਾ ਮੈਨੂੰ ਪ੍ਰਗਟ,
ਪ੍ਰਗਟ ਸਿਮਰਦੀਪ ਮੈਂ ਵਿਆਹ, ਇਹ ਲਿਖਿਆ ਹੋਇਆ ਲਾਈਵ ਤੇ।
ਹਾਂ, ਵਿਆਹ ਇਹ ਲਿਖਿਆ ਹੋਇਆ ਉਹਤੇ ਲਾਈਵ ਤੇ।
ਉਹ ਮੈਨੂੰ ਸਮਝ ਜੀ ਨਹੀਂ ਆਈ ਵੀ ਮੈਂ ਕੀ ਲਿਖਾਂ, ਮੈਂ ਬਸ ਫਿਰ ਸਿੰਪਲ ਉਹਨਾਂ ਦੇ ਮੁੰਡੇ ਤੇ ਵਹੁਟੀ ਦਾ ਨਾਮ ਲਿਖਤਾ।
ਸਟੀਆਂ ਲਿਖ ਦਿੰਦੀ। ਚਲੋ ਵੀ ਯਾਦ ਰਹਿ ਜਾਂਦੀ ਹੈ ਨਾ ਲਾਈਵ ਪਾਉਂਦੇ ਆਪਾਂ ਵੀਡੀਓ ਕੋਈ ਵੀ।
ਮੈਂ ਕਿਹਾ ਚੱਲ ਯਾਦ ਜੀ ਰਹਿ ਜੂ। ਉਹਨਾਂ ਨੂੰ ਵੀ ਕਿਹਾ ਮੈਂ ਤੁਹਾਡੀ ਯਾਦ ਇਕੱਠੀ ਕਰਤੀ ਛਟੀਆਂ ਦੀ। ਵੈਸੇ ਤਾਂ ਉਹ ਵੀਡੀਓ ਵਾਲਾ ਹੈਗਾ ਸੀ ਭਾਈ ਵੈਸੇ ਤਾਂ।
ਹਾਂ, ਜੇਕਰ ਫੰਕਸ਼ਨ ਹੋਵੇ ਕੋਈ ਹੈ ਨਾ, ਉੱਥੇ ਗਾਣੇ ਚੱਲ ਰਹੇ ਹੋਣ, ਉਹ ਲਾਈਵ ਥੋੜ੍ਹਾ ਜਿਹਾ ਦੇਖ ਕੇ ਕਰਿਆ ਕਰੋ, ਕਿਉਂਕਿ ਜਿਹੜੇ ਗਾਣੇ ਪਿੱਛੇ ਚੱਲਦੇ ਨੇ ਹੈ ਨਾ, ਉਹ ਫਿਰ ਕਾਪੀਰਾਈਟ ਆ ਜਾਂਦਾ ਆਪਣਾ ਚੈਨਲ 'ਤੇ।
ਜਾਗੋ ਦਾ ਵੀ ਕੀਤਾ ਸੀ ਅਸੀਂ ਨੇ, ਪਰ ਹੁਣ ਉਹ ਅਸੀਂ ਨੇ ਆਨਲਿਸਟ
ਹਾਂ, ਉਹ 'ਤੇ ਕਾਪੀਰਾਈਟ ਆ ਗਿਆ ਸੀਗਾ, ਫਿਰ ਅਸੀਂ ਅਨਲਿਸਟਡ ਕਰਤਾ।
ਡਿਲੀਟ ਹੀ ਕਰਤਾ ਮੰਨ ਲਓ।
ਹਾਂ, ਕੁਛ ਦਿਨ ਤਾਂ ਰੱਖਿਆ ਸੀ ਉਹ।
ਵੀ ਚਲੋ ਕੋਈ ਭੈਣ ਭਾਈ ਦੇਖਣਾ ਹੁੰਦਾ ਜਿਹਨੇ ਕਿਸੇ ਨੇ ਪਿੰਡ ਦੇ ਨੇ।
ਹਾਂ
ਬੱਚੇ ਗਏ ਹੋਏ ਨੇ ਸਭ ਦੇ ਬਾਹਰ, ਉਹ ਕਹਿੰਦੇ ਵੀ ਸਾਡੇ ਬੱਚੇ ਦੇਖਦੇ ਨੇ ਤੁਹਾਡਾ ਚੈਨਲ।
ਹਾਂ, ਇਹ ਤੋਂ ਪਹਿਲਾਂ ਜਿਹੜੀ ਸਟੀਆਂ ਦੀ ਆ ਨਾ ਲਾਈਵ, ਉਹ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਊਗੀ।
ਉੱਥੇ ਪਿੰਡ ਵਾਲੇ ਸਾਰੇ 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 ਪੁੱਛਦੇ ਸੀ ਉੱਥੇ ਮੈਨੂੰ, ਕਹਿੰਦੇ ਤੁਸੀਂ ਵੀਡੀਓ ਕਾਹਤੋਂ ਪਾਉਣੋਂ ਹਟ ਗਏ?
ਕਿਉਂ ਜਿਹੜੀ ਸਟੀਆਂ ਦੀ ਪਾਈ ਹੋਈ ਹੈ ਇਹ ਤੋਂ ਪਹਿਲਾਂ ਦੀ ਲਾਈਵ, ਉਹ 1.5 ਕਿਲੋਮੀਟਰ ਤੱਕ ਤੁਰ ਕੇ ਗਈਆਂ ਨੇ ਲੇਡੀਜ਼, ਬਹੁਤ ਮਤਲਬ ਹਾਸਾ ਖੇਡਾ ਕਰਦੀਆਂ ਗਈਆਂ ਨੇ, ਬੋਲੀਆਂ ਪਾਉਂਦੀਆਂ ਗਈਆਂ ਨੇ। ਦੇਖਿਓ ਤੁਸੀਂ, ਤੁਹਾਨੂੰ ਬਹੁਤ ਵਧੀਆ ਪਸੰਦ ਆਊਗਾ ਉਹ।
ਗੀਤ ਰਸਤੇ 'ਚ ਗੀਤ ਗਾਏ ਨੇ, ਉੱਥੇ ਜਾ ਕੇ ਬੋਲੀਆਂ ਪਾ ਕੇ ਗਿੱਧਾ ਪਾਇਆ, ਮੱਥਾ ਟੇਕਿਆ, ਮਿੱਟੀ ਕੱਢ ਕੇ।
ਹਾਂ ਹਾਂ, ਗੀਤ ਗਾਉਂਦੇ ਗਏ ਨੇ ਜਿਹੜੀ ਉਹ ਪਾਉਂਦੀਆਂ ਹੁੰਦੀਆਂ ਬੁੜੀਆਂ, ਉਹ ਪਾਈ ਦੀਆਂ ਹੁਣ ਜਿਹੜੇ ਬੁੜੀਆਂ ਗਾਉਂਦੇ ਨੇ ਵੇ ਐਂ ਜਿਹੇ ਕਰਕੇ,
ਹਾਂ ਹਾਂ, ਉਹ ਉਹ
ਥੋੜੀ ਟੋਨ ਜਿਹੀ ਕਰਕੇ ਗਾਉਂਦੀਆਂ ਹੁੰਦੀਆਂ ਨੇ।
ਲੋਕ ਗੀਤ ਪੰਜਾਬੀ।
ਸਟੀਆਂ ਦਾ ਲਾਈਵ ਆ, ਤੁਹਾਨੂੰ ਬਹੁਤ ਪਸੰਦ ਆਊਗਾ ਜਿਹੜਾ ਇਹ ਤੋਂ ਪਹਿਲਾਂ ਦਾ ਪਾਇਆ ਹੋਇਆ। ਪ੍ਰਗਟ ਐਂਡ ਸਿਮਰਨਦੀਪ ਲਿਖਿਆ ਹੋਇਆ ਉਹਦੇ ਉੱਤੇ। ਲੋਕ ਗੀਤ ਗਾਉਂਦੀਆਂ ਗਈਆਂ ਨੇ, 1.5 ਕਿਲੋਮੀਟਰ ਤੁਰ ਕੇ ਗਈਆਂ ਨੇ। ਤੇ ਅੱਜ ਆਪਾਂ ਲਾਈਵ ਆਏ ਆ, ਇਹ ਚੁੰਨੀ ਤੇ ਪੀਕੋ ਕੀਤੀ ਜਾ ਰਹੀ ਆ। ਇਹ ਆਪਣਾ ਕਢਾਈ ਵਾਲੀ ਮਸ਼ੀਨ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੇ ਲਾਈਕ ਜ਼ਰੂਰ ਕਰ ਦਿਆ ਕਰੋ।
ਕਿਉਂ ਕਮੈਂਟ ਕਰੇ ਤੋਂ ਇਹ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਇਹ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਆਪਣੀ ਲਾਈਵ ਕਿੱਥੇ ਕਿੱਥੇ ਜਾ ਰਹੀ ਆ। ਅੱਜ ਤਾਂ ਮੈਨੂੰ ਐਂ ਲੱਗਦਾ ਵੀ ਭੈਣ ਭਰਾ ਆਉਂਦੇ ਜਾਂਦੇ ਜੁੜੀ ਜਾ ਰਹੇ ਨੇ ਨਾ, ਜਿਹੜੇ ਆਪਣੇ ਹੁੰਦੇ ਨੇ ਕਈ ਤਾਂ ਕਮੈਂਟ ਕਰ ਦਿੰਦੇ ਨੇ ਨਾ,
ਪਹਿਲਾਂ ਜੁੜਦੇ ਸੀ ਜਿਹੜੇ, ਉਹ ਘੱਟ ਆਉਂਦੇ, ਕਿਉਂਕਿ ਆਪਾਂ ਲਾਈਵ ਘੱਟ ਹੁੰਦੇ ਆ ਨਾ।
ਹਾਂ, ਹੁਣ ਬਾਕੀ ਅਸੀਂ ਵੀਡੀਓਜ਼ ਪਾਉਂਦੇ ਸੀ, ਚੈਨਲ ਸਾਡਾ ਮੋਨੋਟਾਈਜ਼ ਆ, ਵਿੱਚ ਦੀ ਗੈਪ ਪਾਤਾ ਸੀਗਾ।
ਹੁਣ ਦੁਬਾਰਾ ਤੋਂ ਹਿੰਮਤ ਜੀ ਕਰਕੇ ਵੀਡੀਓ ਬਣਾ ਕੇ ਪਾਇਆ ਕਰਾਂਗੇ। ਇੱਕ ਤਾਂ ਐਡੀਟਿੰਗ ਵਗੈਰਾ ਕਰਨ ਦਾ ਟਾਈਮ ਨਹੀਂ ਲੱਗਦਾ।
ਹੋਰ ਅਸੀਂ ਚੈਨਲ ਤੇ ਕਿਸੇ ਦੀ ਵੀਡੀਓ ਦੇਖ ਲਈ, ਉਹ ਕਹਿੰਦਾ ਡੇਲੀ ਨਾ ਵੀਡੀਓ ਪਾਇਆ ਕਰੋ, ਐਂ ਹੋ ਜਾਂਦਾ ਬਾਹ ਹੋ ਜਾਂਦਾ ਚੈਨਲ ਨੂੰ। ਅਸੀਂ ਇਹੋ ਜਿਹਾ ਨਾਗਾ ਪਾਉਣ ਲੱਗੇ, ਚੰਗੀ ਨਾਗਾ ਪੈ ਗਿਆ, ਵੀਡੀਓ ਹੀ ਪਾਉਣੋਂ ਹਟ ਗਏ ਸੀ। ਮਿਰਜ਼ਾ ਜਿਹਾ ਬੈਠ ਗਿਆ।
ਕਿਹੜਾ ਮਿਰਜ਼ਾ?
ਡੇਲੀ ਵੀਡੀਓ ਪਾਉਂਦੇ ਸੀ, ਡੇਲੀ ਬਿਨਾਂ ਨਾਗੇ ਹੈ ਨਾ
ਕਿਹੜਾ ਮਿਰਜ਼ਾ ਬੈਠ ਗਿਆ ਤੁਹਾਡਾ?
ਵੀਡੀਓ ਪਾਉਣ ਵਾਲਾ।
ਉਹ ਕੋਈ ਮਿਰਜ਼ਾ ਪਾ ਕੇ ਜਾਂਦਾ ਹੁੰਦਾ ਸੀ?
ਕੀੜਾ ਕੀੜਾ ਠੰਡਾ ਹੋ ਗਿਆ ਵੀਡੀਓ ਪਾਉਣ ਵਾਲਾ। ਐਂ ਜੇ ਹੋ ਗਿਆ ਦੇਖੀ ਵੀ ਯਾਰ ਚਲੋ ਜਿਵੇਂ ਛੁੱਟੀ ਹੀ ਨਹੀਂ ਮਾਰਦੇ ਹੁੰਦੇ ਆਪਾਂ, ਕਿਤੇ ਜਾਂਦੇ ਹੁੰਦੇ ਜਿੰਮ ਜੁੰਮ ਲਾਉਣ ਜਾਂ ਕਿਤੇ ਵੀ ਜਾਂਦੇ ਹੁੰਦੇ ਆ, ਚਲੋ ਅੱਜ
ਐ ਵੀ ਐ ਵੀ ਨੀ ਹੋਇਆ ਵੀ ਹਫ਼ਤੇ 'ਚ ਇੱਕ ਇੱਕ ਜਾਂ ਦੋ ਪਾ ਦੀਏ, ਉਹ ਜਮੇ ਹੀ ਛੱਡਤੀਆਂ।
ਐਂ ਹੁੰਦਾ ਕਿ ਚਲੋ ਅੱਜ ਨਹੀਂ ਪਾਉਂਦੇ ਯਾਰ, ਕੱਲ੍ਹ ਨੂੰ ਪਾ ਦਾਂਗੇ।
ਕੁਛ ਪਤਾ ਕੀ ਆ, ਹੋਰ ਹੀ ਕੰਮਾਂ 'ਚ ਬਿਜੀ ਜਿਹੇ ਹੋ ਗਏ, ਕਢਾਈ ਦਾ ਕੰਮ ਜਾਂ ਉਹ ਹੋ ਗਿਆ ਜੀ।
ਹਾਂ, ਇੱਕ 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 ਦਿਨ ਦਾ ਗੈਪ ਪਾਉਂਦੇ ਪਾਉਂਦੇ ਜਮੀ ਗੈਪ ਮਾਰਤਾ ਵੀਡੀਓ ਦਾ। ਪਹਿਲਾਂ ਡੇਲੀ ਪਾਉਂਦੇ ਸੀਗੇ,
ਕੁਛ ਐਂ ਜੇ ਹੋ ਗਿਆ ਵੀ ਆਹ ਕਰ ਲਈਏ।
ਅੱਜ ਅੱਜ ਨਹੀਂ ਪਾਉਂਦੇ, ਕੱਲ੍ਹ ਨੂੰ ਪਾ ਦਾਂਗੇ, ਪਰਸੋਂ ਨੂੰ ਪਾ ਦਾਂਗੇ, ਚੌਥੇ ਪਾ ਦਾਂਗੇ, ਐਂ ਪਾਉਂਦੇ ਪਾਉਂਦੇ ਕਰਦੇ ਕਰਦੇ ਲੰਬਾ ਹੀ ਲੰਘ ਗਿਆ ਕੰਮ। ਫਿਰ ਤਾਂ ਅਸੀਂ ਹੁਣ ਕੁਝ ਕੁ ਦਿਨਾਂ ਦੇ ਲਾਈਵ ਆਉਣ ਲੱਗੇ ਹਾਂ ਵੀ ਰਿਸਪੌਂਸ ਜਿਹਾ ਬਣ ਜਾਂਦਾ ਨਾ ਚੈਨਲ ਦੇ ਨਾਲ। ਚੈਨਲ ਮੋਨੋਟਾਈਜ਼ ਹੋਇਆ ਹੋਇਆ, ਮੋਨੋਟਾਈਜ਼ ਕਰਕੇ ਹਟ ਗਏ।
ਉੱਥੇ ਸਾਰੇ ਕਹਿਣ ਵਿਆਹ 'ਚ।
ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਸਾਨੂੰ ਇਹ ਪਤਾ ਲੱਗ ਜਾਂਦਾ ਵੀ ਆਪਣੀ ਲਾਈਵ ਕਿੱਥੇ ਕਿੱਥੇ ਜਾਂਦੀ ਆ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਡੇ ਨਾਲ ਜੁੜਨ ਦੇ ਲਈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਫਿਰ ਆਪਾਂ ਨੂੰ ਇਹ ਲੱਗ ਜਾਂਦਾ ਨਾ ਵੀ ਆਪਣੀ ਲਾਈਵ ਕਿੱਥੇ ਕਿੱਥੇ ਪਹੁੰਚੀ, ਕਿੱਥੇ ਕਿੱਥੇ ਗਈ, ਕਿਹੜੇ ਸ਼ਹਿਰ ਕਿਹੜੇ ਪਿੰਡ ਪਹੁੰਚੀ ਲਾਈਵ। ਇਹ ਹੈਗੀ ਆ ਜੀ ਆਪਣੀ ਕਢਾਈ ਵਾਲੀ ਮਸ਼ੀਨ।
ਤੇ ਇਹ ਚਾੜਿਆ ਹੋਇਆ ਜੀ ਆਪਣਾ ਪੀਕੋ ਵਾਲਾ ਪੈਰ, ਐ ਜਿਹਦੇ ਮੂਹਰੇ ਮੋਗਾ ਜਿਹਾ ਹੁੰਦਾ। ਆਹ ਦੇਖੋ ਐਦਾਂ, ਇਹਦੇ ਨਾਲ ਆਪਾਂ ਚੁੰਨੀ ਤੇ ਕਰਦੇ ਆ ਪੀਕੋ, ਡਿਜ਼ਾਈਨਦਾਰ ਪੀਕੋ। ਤੇ ਆਪਣਾ ਸਿਲਾਈ ਮਸ਼ੀਨ ਦੇ ਨਾਲੋਂ ਜਿਹੜੀ ਪੱਗ ਦੀ ਸੀਨ ਆ, ਉਹ ਕਢਾਈ ਵਾਲੀ ਮਸ਼ੀਨ ਤੇ ਬਹੁਤ ਸੋਹਣੀ ਪੈਂਦੀ ਆ। ਜਿਗ ਜਾਏਗਾ ਨਾ ਉਹਨਾਂ ਪੈਂਦਾ,
ਹੂੰ।
ਜਿਗ ਜਾਏਗਾ ਸੀਨ ਪੈਂਦੀ ਆ, ਮਤਲਬ ਇਦਾਂ ਇਦਾਂ ਇਦਾਂ
ਜਿਵੇਂ ਸ਼ਹਿਰਾਂ ਵਾਲੀ,
ਬਹੁਤ ਸੋਹਣਾ ਲੱਗਦਾ।
ਜਿਵੇਂ ਆਪਾਂ ਪੱਗ ਵਾਲਿਆਂ ਨੂੰ ਕਿਹਾ
ਕਮੈਂਟ ਕਰਕੇ ਜ਼ਰੂਰ ਦੱਸੋ ਜੀ।
ਉਬਾਸੀ ਆਈ ਜਾਂਦੀ ਹੈ, ਨੀਂਦ ਆਉਂਦੀ ਹੈ ਤਾਂ।
ਹਾਂ, ਕਿਹੜੇ ਗ੍ਰਾਂ ਤੋਂ ਰਹਿਣ ਵਾਲੇ ਹੋ ਤੁਸੀਂ ਤੇ ਕਿਹੜੇ ਸ਼ਹਿਰ ਤੋਂ?
ਗਰਾਂ।
ਗ੍ਰਾਂ ਪਿੰਡ ਨਹੀਂ ਹੁੰਦਾ, ਕੀ ਹੁੰਦਾ?
ਗਰਾਂ।
ਗ੍ਰਾਮ ਪੰਚਾਇਤ,
ਗ੍ਰਾਮ ਪੰਚਾਇਤ ਹੁੰਦੀ ਹੈ, ਘਰ ਘਰ ਨੂੰ ਗਰਾਂ ਕਹਿੰਦੇ ਨੇ।
ਗ੍ਰਾਂ ਪਿੰਡ ਨੂੰ ਕੀ ਕਹਿੰਦੇ ਨੇ ਆਪਾਂ?
ਪਿੰਡ ਨੂੰ ਤਾਂ ਪਿੰਡੇ ਕਹਿੰਦੇ ਆ।
ਪੁਰਾਣੀ ਜਿਹੀ ਬੋਲੀ ਜੇ ਕੁਝ ਕਹਿੰਦੇ ਹੁੰਦੇ ਨੇ ਯਾਰ, ਤੂੰ ਕਿਹੜੇ ਉਹਦਾ ਪਤਾ ਨਹੀਂ।
ਉਹ ਹੋਰ ਸਾਈਡ ਕਹਿੰਦੇ ਨੇ ਮੈਨੂੰ ਲੱਗਦਾ। ਆਪਣੇ ਮਾਲਵੇ ਏਰੀਏ ਚ ਨਹੀਂ। ਆਪਾਂ ਮਾਲਵੇ ਚ ਹੀ ਆ ਜਾਂਦੇ ਹਾਂ।
ਹਾਂ,
ਮਾਲਵੇ ਚ ਨਹੀਂ, ਮੈਨੂੰ ਲੱਗਦਾ ਹੋਰ ਪਾਸੇ ਦਾ ਜਿਵੇਂ
ਸੰਗਰੂਰ ਜ਼ਿਲ੍ਹਾ, ਮਾਲਵੇ ਤੋਂ ਹੀ ਆਪਾਂ। ਤੁਸੀਂ ਭਾਈ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਜਿਹੜੇ ਸਾਡੇ ਨਾਲ ਭਾਈ ਜੁੜੇ ਹੋ?
ਮਾਝਾ ਦੁਆਬਾ। ਇੱਕ ਜਦੋਂ ਰਿਸਪੌਂਸ ਜਿਹਾ ਘੱਟ ਮਿਲਣ ਲੱਗ ਜਾਂਦਾ, ਫਿਰ ਵੀ ਐਂ ਹੋ ਜਾਂਦਾ ਵੀ ਹਨਾ ਕੀ ਪਾਈਏ।
ਹੋਰ ਉਦੋਂ ਆਪਾਂ ਕੰਮ ਫਿਸਿਆ ਹੋ ਜਾਂਦਾ ਜਦੋਂ ਰਿਸਪੌਂਸ ਨਹੀਂ ਮਿਲਦਾ। ਐਂ ਜਿਹਾ ਲੱਗਦਾ ਨਾ ਕਦੇ ਕਦੇ ਵੀ ਇਕੱਲੇ ਬੋਲੀ ਜਾਂਦੇ ਆ, ਕੋਈ ਜਵਾਬ ਨਹੀਂ ਦੇ ਰਿਹਾ ਭਾਈ। ਵਿਚਾਰਾ ਲਾਈਕ ਵੀ ਇਕੱਲਾ ਹੀ ਰਹਿ ਗਿਆ, ਆ ਜ਼ੀਰੋ ਤੇ ਹੀ ਰਹਿ ਗਿਆ। ਹੁਣ ਤਾਂ ਅੰਗੂਠਾ ਜਿਹਾ ਉੱਤੇ ਨੂੰ ਕਰੀ ਖੜਾ ਵਾ, ਦੱਬਦੀ ਨਹੀਂ ਹੈਗਾ ਕੋਈ।
ਆਇਆ ਨਹੀਂ ਲਾਈਕ। ਆਪਣੀ ਗਲਤੀ ਆ ਨਾ, ਆਪਣੇ ਫੈਨ ਦੀ ਜਾਂ ਸਬਸਕ੍ਰਾਈਬਰਾਂ ਦੀ ਗਲਤੀ।
ਆਪਾਂ ਗੈਪ ਵਾਲਾ ਪਤਾ ਨਾ, ਪਹਿਲਾਂ Live ਤੇ ਵੀ ਵਧੀਆ ਜੁੜਦੇ ਸੀਗੇ।
ਹੋਰ, ਇਹ ਤਾਂ ਆਪਣੀ ਗਲਤੀ ਆ।
ਕਿਉਂ ਇਕੱਲੇ ਨੂੰ ਤਾਂ ਐਂ ਗੱਲਾਂ ਜਿਹੀਆਂ ਕਰਦੇ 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 ਮੁੱਕਦੀਆਂ ਮੁੱਕਦੀਆਂ ਮੁੱਕ ਜਾਂਦੀਆਂ ਨੇ। ਜਦੋਂ ਸਾਹਮਣੇ ਤੋਂ ਕਮੈਂਟ ਕਮੁੰਟ ਆਉਂਦੇ ਨੇ, ਫਿਰ ਆਪਾਂ ਜਵਾਬ ਜਵੂਬ ਜਿਹੇ ਦੇਈ ਜਾਂਦੇ ਆ, ਐਂ ਸਿਲਸਿਲਾ ਜਿਹਾ ਚੱਲੀ ਜਾਂਦਾ।
ਗੱਲਾਂ ਵਧੀਆ।
ਹੋਰ ਭਾਈ ਕਿਹੜੇ ਪਿੰਡੋਂ, ਫਲਾਣੇ ਤੋਂ, ਕਿੱਥੋਂ ਆਏ, ਕਿਹੜਾ ਜ਼ਿਲ੍ਹਾ, ਆਹਾ ਐਂ ਚੱਲੀ ਜਾਂਦਾ ਕੰਮ ਫਿਰ।
ਐ ਫਿਰ ਮੇਰੇ ਵਰਗਾ ਬਹਿ ਕੇ 10-15 ਮਿੰਟ Live ਬੋਲ ਕੇ ਇਕੱਲਾ, ਚਲੋ ਜੀ ਐ ਜੀ ਆਹ ਫਲਾਣਾ, ਫਿਰ ਅੱਕ ਕੇ ਫਿਰ ਮੇਰੇ ਵਰਗਾ ਕੱਟ ਦਿੰਦਾ। ਹਾਂ, ਮੈਂ ਜਿਵੇਂ ਪਹਿਲਾਂ ਵਾਲੇ ਬਾਈਆਂ ਨੂੰ ਦੱਸ ਰਿਹਾ ਸੀਗਾ ਵੀ ਇਹ ਤੋਂ ਪਹਿਲਾਂ ਆਪਾਂ ਜਿਹੜੀ Live ਪਾਈ ਹੋਈ ਆ, ਉਹ ਵਿਆਹ ਤੋਂ ਬਾਅਦ ਜਿਹੜਾ ਅਗਲੇ ਦਿਨ ਆਪਾਂ ਸਖੀਆਂ ਖੇਡਦੇ ਹੁੰਦੇ ਆ ਨਾ, ਉਹਦਾ Live ਕੀਤਾ ਹੋਇਆ। ਘਰ ਤੋਂ 1.5 ਕਿਲੋਮੀਟਰ ਜਿੱਥੇ ਮੱਥਾ ਟੇਕਦਾ ਨਾ, ਉੱਥੇ ਤੱਕ ਲੇਡੀਜ਼ ਤੁਰ ਕੇ ਗਈਆਂ ਹੋਈਆਂ ਨੇ। ਰਾਹ ਦੇ ਵਿੱਚ ਲੋਕ ਗੀਤ ਬਹੁਤ ਸੋਹਣੇ ਗਾਉਂਦੀਆਂ ਗਈਆਂ ਨੇ, ਹੱਸਦੀਆਂ ਖੇਡਦੀਆਂ। ਉਹ ਤੁਸੀਂ Live ਜ਼ਰੂਰ ਦੇਖਿਓ, ਬਹੁਤ ਵਧੀਆ ਮਨੋਰੰਜਨ ਮਿਲੂ ਤੁਹਾਨੂੰ ਉਹਦੇ ਵਿੱਚ, ਵਧੀਆ ਟਾਈਮ ਪਾਸ ਹੋਊਗਾ। ਲਓ ਜੀ, ਮੇਰੇ ਤਾਂ ਗੱਲਾਂ ਮੁੱਕ ਗਈਆਂ, ਕੀ ਗੱਲਾਂ ਕਰੀਏ ਭਾਈ ਹੁਣ। ਅੱਜ ਹੈ ਤਰੀਕ 11ਵਾਂ ਮਹੀਨਾ 2025। ਕਮੈਂਟ ਨਹੀਂ ਆਇਆ ਸੱਚੀ।
ਕਮੈਂਟ ਵਾਲਾ ਕੋਈ ਭਾਈ ਮਿਲਿਆ ਹੀ ਨਹੀਂ ਆਪਣੇ ਨਾਲ।
ਹਾਂ, ਨਾ ਭੈਣ ਮਿਲੀ ਆ ਕੋਈ।
ਓਹੋ, ਮੈਨੂੰ ਵੀ ਨੀਂਦ ਆਉਣ ਲੱਗ ਗਈ।
ਮੈਂ ਵੀ ਬਸ ਕਰਦਾ ਥੋੜੇ ਟਾਈਮ ਤੱਕ, ਫਿਰ ਫਿਲਮ ਫੁਲਮ ਦੇਖਦੇ ਆ ਕੋਈ। ਵਿਚਾਰਾ ਥੱਲੇ ਹੋਈ ਖੜਾ welcome to Live, ਉਦੋਂ ਅੱਗੇ ਨਹੀਂ ਵਧਿਆ। ਚਲੋ ਭਾਈ, ਮਰਜ਼ੀ ਆ ਤੁਹਾਡੀ। ਹੁਣ ਓਕੇ, ਟਾਟਾ ਬਾਏ ਬਾਏ ਕਰਦਾ।
ਕਰ ਦੋ ਫਿਰ ਹੁਣ।
ਹੋਰ।
ਮੇਰਾ ਵੀ ਆਹੀ ਰਹਿ ਗਿਆ।
ਚਲੋ ਜੀ, ਸਤਿ ਸ੍ਰੀ ਅਕਾਲ। ਕਮੈਂਟ ਨਾ ਕਰਨ ਦੇ ਲਈ ਤੁਹਾਡਾ ਧੰਨਵਾਦ। ਕੱਲ੍ਹ ਨੂੰ ਦੇਖਾਂਗੇ ਆਪਾਂ, ਕੱਲ੍ਹ ਨੂੰ ਵੀ ਟਾਈਮ ਲੱਗਿਆ, ਕੱਲ੍ਹ ਨੂੰ ਵੀ ਆਪਾਂ Live ਆਵਾਂਗੇ। ਜਿਹੜੇ ਵੀ ਆਪਣੇ ਨਾਲ ਭੈਣ
ਕਮੈਂਟ ਤਾਂ ਹੁਣ ਬਾਅਦ ਚ ਆਉਣਗੇ ਫਿਰ, ਜਦੋਂ ਆਪਾਂ ਉਹ ਕਰਤਾ।
ਜਿਹੜੇ ਵੀ ਭੈਣ ਭਰਾ ਜੁੜੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਅਪਲੋਡ।
ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ ਜੀ, ਸਾਰੇ ਖੁਸ਼ ਰਹੋ।
ਹਾਂ।
ਕਿੱਥੋਂ ਕੱਟਿਆ ਜਾਊ?
ਭੁੱਲ ਗਏ।